मेरा अरविंद कुमार नाम है, मैं सीएम क्रेडिट हूँ।
जी जी।
मैं जो है यहाँ पे खबर लगी है तो मैं आया हूँ, लेकिन आप लोगों को ये विश्वास दिलाता हूँ कि आपका जो भी टेक केयर है ना, बैंक करेगी।
ਠੀਕ ਠੀਕ।
ਬੈਂਕ ਕਰੇਗੀ ਮਤਲਬ ਬੈਂਕ ਜੋ ਇਹਨਾਂ ਨਾਲ ਫਰਾਡ ਹੋ ਗਿਆ, ਤੁਸੀਂ ਆਏ ਹੋ ਇਹਨਾਂ ਦੇ ਭਾਵ ਦੇ ਬਿਹਾਫ ਤੇ ਇਹਨਾਂ ਨੂੰ ਲਿਖ ਕੇ ਦਿਓਗੇ ਬਾਈ ਰਿਟਨ ਦੇ?
लिख के तो इन्वेस्टिगेशन चलने दो, जो भी पैसे जमा हुआ है बैंक उसका टेक केयर करेगी।
ਬੰਦੇ ਇਹ ਬੰਦੇ ਤੁਹਾਨੂੰ ਦਰਖਾਸਤ ਦੇਣਗੇ ਜੀ, ਹੁਣ ਤੁਹਾਨੂੰ ਦੇਣਗੇ ਸਾਰੇ ਬੰਦੇ ਕੰਪਲੇਂਟ?
नहीं, आप ब्रांच मैनेजर को कंप्लेन दो, वो हमारे पास आएगी, हम इन्वेस्टिगेशन।
ਮੇਰਾ ਨਾਮ ਮੇਰਾ ਮੇਰਾ ਨਾਮ ਸ਼ਸ਼ਾਂਕ ਅਰੋੜਾ ਹੈ। ਮੈਂ ਅੱਜ ਹੀ ਇੱਥੇ As a field officer join ਕੀਤਾ ਹੈ, ਬ੍ਰਾਂਚ ਮੈਨੇਜਰ ਨੇ ਹਾਲੇ ਜੁਆਇਨ ਕਰਨਾ ਹੈ।
ਜਿਵੇਂ ਆਹ ਦੇਤਾ ਜੀ।
ਸੋ ਜਿੰਨਾ ਵੀ ਕਿਊਰੀਜ਼ ਹੈ, ਜੋ ਲੋਕਾਂ ਦਾ ਨੁਕਸਾਨ ਹੋਇਆ, ਪ੍ਰੋਪਰ ਉਹਨਾਂ ਦੀ ਇਨਵੈਸਟੀਗੇਸ਼ਨ ਹੋਏਗੀ, ਠੀਕ ਹੈ? ਕੋਈ ਵੀ ਕਿਸੇ ਦੀ ਗੱਲ ਦੀ ਅਣਗਹਿਲੀ ਨਾਲ ਠੀਕ ਹੈ, ਤਾਂ ਪ੍ਰੋਪਰ ਇਨਵੈਸਟੀਗੇਸ਼ਨ ਹੋਊਗੀ।
आप आप स्टेट
ਸਾਰਿਆਂ ਦੀ ਆਪਾਂ ਕੰਪਲੇਂਟਸ ਲੈ ਰਹੇ ਹਾਂ, ਠੀਕ ਹੈ? ਤਾਂ ਸਰ, ਮੈਂ ਤੁਹਾਨੂੰ ਇਹ ਰਿਕੁਐਸਟ ਕਰਦਾ, ਸਾਨੂੰ ਇੱਕ ਦੋ ਦਿਨ ਦਾ ਟਾਈਮ ਦਿਓ ਤਾਂ ਕਿ ਅਸੀਂ ਸਾਰਿਆਂ ਨੂੰ ਸਾਰਿਆਂ ਨੂੰ ਵੇਖੀਏ ਵੀ ਹੋਇਆ ਕੀ ਕੁਛ ਹੈ। ਗੁਰਪ੍ਰੀਤ ਜੀ ਗੁਰਪ੍ਰੀਤ ਜੀ ਤਾਂ ਸਵੇਰ ਦੇ ਬੈਠੇ ਹੈ।
ਸਰ ਕਿੰਨੇ ਕੁ ਪੈਸਿਆਂ ਦਾ ਲੱਗ ਰਿਹਾ ਜਿਹੜਾ ਫਰਾਡ ਹੈਗਾ ਜੀ?
ਦੇਖੋ ਸਰ, ਹਾਲੇ ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦਾਗਾ। ਪੂਰਾ ਸਾਰਿਆਂ ਦੀ ਐਪਲੀਕੇਸ਼ਨ ਲੈ ਕੇ ਮੈਂ ਕੱਲ ਤੱਕ ਵੇਰਵਾ ਦਊਂਗਾ ਵੀ ਟੋਟਲ ਨੁਕਸਾਨ ਕਿੰਨਾ ਹੈ।
ਕਿੰਨੇ ਕੁ ਤੁਹਾਡੇ ਕੋਲ ਜਿਹੜੇ ਖਪਤਕਾਰ ਆ, ਉਹ ਆ ਚੁੱਕੇ ਆ?
ਦੇਖੋ ਸਰ, ਪੰਦਰਾਂ ਵੀਹ ਦਸ ਪੰਦਰਾਂ ਜਣਿਆਂ ਦੀ ਕੰਪਲੇਂਟ ਮੇਰੇ ਕੋਲ ਆ ਚੁੱਕੀ ਹੈ ਤੇ ਗੁਰਪ੍ਰੀਤ ਜੀ ਨੂੰ ਤੇ ਪੁੱਛ ਕੇ ਦੇਖੋ ਮੈਂ ਉਹਨਾਂ ਨੂੰ ਕਿਵੇਂ ਟ੍ਰੀਟ ਕੀਤਾ ਹੈ।
ਠੀਕ ਹੈ।
ਗੁਰਪ੍ਰੀਤ ਜੀ।
ਨਾਮ ਆ ਤੁਹਾਡਾ ਜੀ?
ਜਸਵਿੰਦਰ ਸਿੰਘ।
ਤੇ ਕਿੰਨੇ ਕੁ ਪੈਸਿਆਂ ਦਾ ਤੁਹਾਡਾ ਲੈਣ ਦੇਣ ਸੀ ਜਿਹੜਾ ਇੱਥੇ ਬੈਂਕ ਦੇ ਨਾਲ ਜਿਹੜਾ ਫਰਾਡ ਤੁਹਾਡੇ ਨਾਲ ਹੋਇਆ?
ਤਕਰੀਬਨ ਪਚਵੰਜਾ ਤੋਂ ਸੱਠ ਲੱਖ।
ਪਚਵੰਜਾ ਤੋਂ ਸੱਠ ਲੱਖ। ਇਹ ਤੁਹਾਡਾ ਲਿਮਟ ਸੀ ਜਾਂ ਸੇਵਿੰਗ ਅਕਾਊਂਟ ਸੀ, ਕੀ ਹੈ ਜੀ?
ਤਿੰਨ ਤਾਂ ਐਫਡੀਆਂ ਸੀ ਜੀ ਮੇਰੇ ਅ, ਭਰਜਾਈ ਦੇ ਨਾਂ ਤੇ।
ਕਿੰਨੇ ਕਿੰਨੇ ਪੈਸਿਆਂ ਦੀਆਂ ਜੀ?
ਨੌ ਲੱਖ ਦੀਆਂ ਦੋ ਤੇ ਇੱਕ ਅੱਠ ਲੱਖ ਦੀ।
ਅੱਛਾ ਜੀ।
ਉਹ ਜਿਹੜੀਆਂ ਫੇਕ ਹੀ ਸਾਬਤ ਹੋਈਆਂ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਫਿਰ ਪੈਸਿਆਂ ਦੇ ਇਹਨਾਂ ਦਾ ਜੀ?
ਬਸ ਅੱਜ ਪਤਾ ਲੱਗਿਆ ਵੀ ਇੱਥੇ ਆਹ ਚੀਜ਼ ਹੋਈ ਹੈ, ਤੇ ਜਦੋਂ ਸਾਰੀਆਂ ਮੈਂ ਲਿਮਟ ਚੱਕੀ ਨਹੀਂ, ਮੈਂ ਨੌ ਲੱਖ ਚੱਕੀ ਸੀ, ਜਦੋਂ ਮੈਂ ਚੈੱਕ ਕੀਤੀ ਤਾਂ ਸਾਰੀ ਉੱਨੀ ਲੱਖ ਕੁਛ ਰੁਪਏ ਜਿਹੜੇ ਸਾਰੇ ਮੇਰੇ ਚੋਂ ਚੱਕੇ ਪਏ। ਮਾਤਾ ਦੇ ਮੈਂ ਜਮਾ ਹੀ ਨਹੀਂ ਚੱਕਿਆ, ਉਹ ਵੀ ਪੰਦਰਾਂ ਲੱਖ ਕੁਛ ਹਜ਼ਾਰ ਰੁਪਏ ਲਿਮਟ ਜਿਹੜੀ ਚੱਕੀ।
ਹੂੰ ਓਕੇ। ਭਾਈ, ਤੁਹਾਡਾ ਵੀ ਸੀਗਾ ਜੀ?
ਹਾਂਜੀ ਹਾਂਜੀ।
ਅਹ ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜਗਦੀਪ ਸਿੰਘ ਜੀ, ਸੋਨਾ ਅਮਰੀਕ ਸਿੰਘ।
ਕਿੰਨੇ ਕੁ ਪੈਸੇ ਤੁਹਾਡੇ ਜਿਹੜੇ ਸੀਗੇ ਫਰਾਡ ਹੋਏ?
ਮੈਂ ਸੱਤ ਲੱਖ ਪਚਾਸੀ ਅਠਾਰਾਂ ਛੇ ਦੋ ਹਜ਼ਾਰ ਪੱਚੀ ਨੂੰ ਲੈ ਕੇ ਆਇਆ ਸੀ ਤੇ ਮੇਰੀ ਲਿਮਟ ਦੇ ਵਿੱਚ ਉਹਨਾਂ ਨੇ ਤਿੰਨ ਲੱਖ ਰੁਪਈਆ ਪਾਤਾ, ਜੋ ਕਿ ਸ਼ੋਅ ਹੋ ਗਿਆ।
ਤੁਹਾਡੀ ਲਿਮਟ ਹੂੰ ਹੂੰ।
ਚਾਰ ਲੱਖ ਪਚਾਸੀ ਹਜ਼ਾਰ ਰੁਪਈਆ ਜੋ ਕਿ ਅਮਰੀਕ ਸਿੰਘ son of John Singh ਉਹਨੇ ਲਿਮਟ ਸੀਗੀ, ਉਹਦੇ ਵਿੱਚ ਉਹਨਾਂ ਨੇ ਨਹੀਂ ਪਾਈ।
ਬਾਈ, ਹੈਲੋ। ਹੂੰ।
ਮੈਨੂੰ ਦੋਨਾਂ ਨੇ ਰਸੀਦਾਂ ਉਸੇ ਟਾਈਮ ਕੱਟ ਕੇ ਦਿੱਤੀਆਂ, ਰਸੀਦਾਂ ਮੇਰੇ ਕੋਲੇ ਹੈ ਜੀ।
ਇਹ ਕੌਣ ਕਰਦਾ ਸੀ ਇਹ ਕੰਮ, ਬੈਂਕ ਅਧਿਕਾਰੀ?
ਅਮਿਤ ਕੁਮਾਰ ਢੀਂਗੜਾ ਜੀ।
ਹਾਂਜੀ, ਅਮਿਤ ਕਰਦਾ ਸੀ।
ਹਾਂਜੀ ਹਾਂਜੀ।
ਅੰਕਲ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਂ ਖੇਤਾ ਸਿੰਘ ਜੀ।
ਅਹ ਕਿਹੜਾ ਪਿੰਡ ਤੁਹਾਡਾ ਜੀ?
ਵੀਰੇ ਵਾਲਾ ਕਲਾਂ।
ਤੇ ਕਿੰਨੇ ਕੁ ਪੈਸਿਆਂ ਤੁਹਾਡੇ ਨਾਲ ਫਰਾਡ ਹੋਇਆ ਜੀ?
ਮੇਰੇ ਅੱਠ ਲੱਖ ਤੀਹ ਹਜ਼ਾਰ ਦੀ ਲਿਮਟ ਸੀ ਜੀ।
ਅੱਛਾ ਜੀ।
ਤੇ ਵਿੱਚੋਂ ਸੱਤ ਸਾਢੇ ਸੱਤ ਸਾਢੇ ਸੱਤ ਲੱਖ ਰੁਪਈਆ।
ਕਦੋਂ ਦੀ ਇਹ ਨਿਕਲੀ ਹੈ ਤੁਹਾਡੇ ਖਾਤੇ 'ਚ ਪੈਸੇ?
ਇਹ ਮੈਨੂੰ ਤਾਂ ਹੁਣ ਪਤਾ ਲੱਗਿਆ, ਪਤਾ ਨਹੀਂ ਕੌਣ ਨੇ ਕੱਢੀ ਆ।
ਅੱਛਾ ਜੀ।
ਮੈਂ ਚੱਕੀ ਨਹੀਂ ਇਹ।
ਤੁਹਾਨੂੰ ਫਿਰ ਇਹ ਕਿਵੇਂ ਪਤਾ ਲੱਗਿਆ ਤੁਹਾਡਾ?
ਮੈਂ ਅੱਜ ਮੈਂ ਚੈੱਕ ਕਰਾਉਣ ਆਇਆ, ਮੈਨੂੰ ਪਤਾ ਲੱਗਿਆ।
ਅੱਛਾ, ਤੁਹਾਡੇ ਨਾਲ ਕਿੰਨੇ ਪੈਸਿਆਂ ਦਾ ਫਰਾਡ ਆ?
ਸਾਢੇ ਸੱਤ ਲੱਖ ਦਾ।
ਸਾਢੇ ਸੱਤ ਦਾ। ਕੀ ਨਾਮ ਹੈ ਬਾਈ ਤੁਹਾਡਾ?
ਬੂਟਾ ਸਿੰਘ ਸਾਨੂੰ।
ਬੰਦ ਕਰੋ ਗੱਡੀ।
ਪਿੰਡ ਜੀ?
ਪਿੰਡ ਕੌਣੀ ਜੀ।
ਕਿੰਨੇ ਪੈਸਿਆਂ ਦਾ ਤੁਹਾਡੇ ਨਾਲ ਫਰਾਡ ਆ ਜੀ?
ਜੀ?
ਆਪਣਾ ਲਿਮਟ ਅਕਾਊਂਟ ਚੋਂ ਕਢਵਾਈ ਆ ਜੀ ਕੈਸ਼।
ਕਿੰਨੇ ਚੋਂ ਜੀ?
ਹਜੇ ਕਿਰਾਂ ਵੈਰੀਫਿਕੇਸ਼ਨ ਕਰਨੀ ਹੈ ਜੀ।
ਅੰਦਾਜ਼ਾ ਜੀ?
ਅੰਦਾਜ਼ਾ ਚਾਰ ਲੱਖ ਸੱਤਰ ਤਾਂ ਸ਼ੋਅ ਹੀ ਹੋ ਗਿਆ ਜੀ।
ਚਾਰ ਲੱਖ ਸੱਤਰ ਹਜ਼ਾਰ ਰੁਪਏ।
ਹਾਂ। ਹਾਂ,
ਮਤਲਬ ਤੁਸੀਂ ਲਿਮਟ ਚੱਕੀ ਨਹੀਂ, ਚਾਰ ਲੱਖ ਸੱਤਰ ਹਜ਼ਾਰ ਤੁਹਾਡਾ ਨਾਮ ਬੋਲਦਾ ਪਿਆ।
ਹਾਂ, ਨਹੀਂ, ਕਢਵਾ ਲਿਆ।
ਲਿਮਟ ਚ ਉਹਨਾਂ ਨੇ ਕਢਵਾ ਲਿਆ? ਹਾਂ, ਚੱਕੀ ਗਈ।
ਹਾਂ, ਦੂਜੇ- ਹਾਂ, ਦੂਜੇ ਸੇਵਿੰਗ ਅਕਾਊਂਟ ਹਜੇ ਚੈੱਕ ਕਰਨੇ ਆ।
ਅੱਛਾ, ਬਚਤ ਖਾਤੇ ਤੇ ਹੋਰ ਕੁਛ ਤਾਂ ਨਹੀਂ ਹੈ ਫਿਲਹਾਲ?
ਉਹ ਐਫ ਡੀਆਂ ਦੇ ਸੇਵਿੰਗ ਅਕਾਊਂਟ ਸਾਰੇ ਉਹ ਚੈੱਕ ਕਰਨੇ ਆ।
ਐਫ ਡੀ ਸੇਵਿੰਗ।
ਹਾਂ।